ਨਸ਼ੇ ਚੋਂ ਹਿੱਸਾ ਪੱਤਾ ਆਉਂਦਾ ਹੈ। ਸਰਕਾਰੀ ਬੰਦੇ, ਸਰਕਾਰੀ ਦੱਲੇ, ਉਹ ਹੀ ਆਪਣਾ ਵਿਰੋਧ ਕਰਦੇ ਨੇ ਜਾਂ ਮਾੜਾ ਮੋਟਾ 2-4% ਚੱਲ ਜ਼ਰੂਰੀ ਆ ਵਿਰੋਧ ਹੋਣਾ ਵੀ। ਗੱਲ ਕਰ, ਮੈਨੂੰ ਲਗਭਗ ਪਤਾ ਲੱਗ ਚੁੱਕਿਆ ਵੀ ਕਿਵੇਂ ਹੋ ਰਿਹਾ। ਉਹ ਪੈਸੇ ਆਫਰ ਕਰਦੇ ਨੇ ਇਹ ਪੱਤਰਕਾਰਾਂ ਨੂੰ, ਬਾਹਰਲੇ ਪੱਤਰਕਾਰਾਂ ਨੂੰ, ਵੀ ਤੁਸੀਂ ਕੋਈ ਇਹੀ ਚੀਜ਼ ਬਣਾਓ। ਜਿਵੇਂ ਇਹਨਾਂ ਨੇ ਆਪਣੀਆਂ ਵੀਡੀਓਆਂ ਪਾਈਆਂ ਸੀ ਜਦੋਂ ਮੈਂ ਅੰਦਰ ਸੀ, ਵੀ ਝੋਟਾ ਗੱਲਿਆਂ ਚੋਂ ਮਾਰ ਕੇ ਹੱਥ ਕੱਢਦਾ, ਇੱਕ ਇੱਕ ਸਕਿੰਟ ਦੇ ਕਲਿੱਪ। ਉਹ ਪੂਰੇ ਕਲਿੱਪ ਕਾਹਤੋਂ ਨਹੀਂ ਦਿਖਾਉਂਦੇ ਇਹ? ਪੂਰੇ ਕਲਿੱਪ ਦਿਖਾਉਣਗੇ ਤਾਂ ਇਹ ਫਸਦੇ ਨੇ। ਕਿਉਂ ਉਹਦੇ 'ਚ ਆਪਾਂ ਬੰਦਾ ਨਸ਼ਾ ਲੈਣ ਦਾ ਦਿਖੂਗਾ ਜਮਾ, ਆਪਣਾ ਨੋਟ ਦਿਖੂਗਾ ਜਮਾ, ਸਾਰਾ ਕੁਝ। ਬਸ ਜਦੋਂ ਆਪਾਂ ਆਪਦੇ ਪੈਸੇ ਬਾਈ ਜਦੋਂ ਆਪਾਂ ਦਿੱਤੇ ਨੇ, ਆਪਾਂ ਕੱਢਾਂਗੇ। ਬਾਕੀ ਨਸ਼ਾ ਵੇਚਦੇ ਨੇ ਯਾਰ, ਕੋਈ ਹੋਰ ਦੁਕਾਨ ਹੋਵੇ, ਕੋਈ ਨਾਰਮਲ ਦੁਕਾਨ ਹੋਵੇ, ਚਾਹ ਦੀ, ਗੁੜ ਦੀ, ਖੰਡ ਦੀ, ਉੱਥੋਂ ਹੋਵੇ ਕਲਿੱਪ। ਇਹ 27 28 ਦੁਕਾਨਾਂ ਤੁਸੀਂ ਸਾਰੇ ਮਾਨਸਾ ਵਾਲੇ ਵਾਸੀ ਹੋ, ਤੁਹਾਨੂੰ ਪਤਾ ਇਹਨਾਂ ਨੇ ਆਪਣੀ ਮਾਨਸਾ ਵੇਚਤੀ ਪੱਟ ਕੇ। ਇੱਕ ਪਿੱਛੇ ਜਿਹੇ ਇਹਨਾਂ ਨੇ ਵੀਡੀਓ ਪਾਈ, ਕਿਸੇ ਇੱਕ ਭੈਣ ਆ ਵਿਚਾਰੀ ਨੂੰ ਤਾਂ ਉਹਦਾ ਘਰ ਵਾਲਾ ਨਸ਼ਾ ਵੇਚਦਾ ਸੀ, ਆਪਾਂ ਉਹਦੇ ਘਰੇ ਜਾਂਦੇ ਸੀ। ਉਹ ਪਹਿਲਾਂ ਜਦੋਂ ਮੈਂ ਅੰਦਰ ਸੀ ਉਦੋਂ ਵੀ ਪਾਈ ਸੀ, ਖੈਰ ਮੈਂ ਉਹਦਾ ਸਪਸ਼ਟੀਕਰਨ ਦਿੱਤਾ ਸੀ, ਫੇਰ ਐਂ ਦੇਣਾ ਹੈ। ਕਿਉਂਕਿ ਇਸ ਜਿਹੜੇ ਵਾਰਸ ਨੇ ਕਟਾਰੂ ਚੱਕ ਦੇ ਲਾਲਾ ਜਾਂ ਨਸ਼ਾ ਵੇਚਣ ਵਾਲੇ, ਇਹਨਾਂ ਨੇ ਗਲਤ ਬੇਫਲਾ ਕੇ ਵੀ ਝੋਟਾ ਇਹ ਜਾਂ ਝੋਟਾ ਐ ਆ, ਜਨਾਨੀ ਬਾ ਸੌ ਕੁਛ ਲਿਖ ਕੇ ਵੀ ਭੈਣ ਦੋ ਯਾਰੋ ਸਾਡੀ ਦਾੜ੍ਹੀ ਬਣੀ ਦੇਖ ਲਓ, ਸਾਡੇ ਪਰਿਵਾਰਾਂ ਬਣੀ ਦੇਖ ਲਓ, ਅਸੀਂ ਸਾਰੀ ਉਮਰ ਸਾਨੂੰ ਲੋਕ ਜਾਣਦੇ ਨੇ। ਉਸ ਭੈਣ ਬਾਰੇ ਵੀ ਅਬ ਹੁਣ ਤਾਂ ਉਹ ਵਿਚਾਰੀ ਢਾਬਾ ਕਰੀ ਬੈਠੀ ਆ, ਭੈਣ ਚੰਗਾ ਕੰਮ ਕਰਦੀ ਆ ਨੇਕ, ਉਹਦੇ ਘਰ ਵਾਲੇ ਤੇ ਪਰਚੇ ਸੀ। ਹਾਂ, ਦੱਲਿਆਂ ਦੇ ਨਾਮ ਲੈ ਦਿੰਦੇ ਆ ਯਾਰ, ਸ਼ਰੇਆਮ ਮੈਡੀਕਲ ਵਾਲੇ ਫੋਨ ਕਰਦੇ ਨੇ। ਉਹ ਬੰਦੇ ਨੇ ਰੋਕਤਾ ਮੈਨੂੰ ਬਾਹਰੋਂ, ਕਹਿੰਦਾ ਯਾਰ ਗਾਹਾਂ ਫੇਰ ਕਹਿ ਜਾਂਦਾ ਤੂੰ, ਆਪਾਂ ਪੂਰਾ ਇਨਸਾਫ ਕਰਾਂਗੇ। ਆਪਣੇ ਕੋਲੇ ਵੀਡੀਓ ਵੀ ਹੈ ਜਿਹੜਾ 25 ਲੱਖ ਦਿੰਦੇ ਸੀ, ਰੂਬੀ ਸ਼ੇਅਰ ਕਰਨੀ ਵੀਡੀਓ ਬਾਈ, 25 ਲੱਖ ਰੁਪਈਆ, 40 ਲੱਖ ਰੁਪਈਆ ਆਪਣੀ ਵੀਡੀਓ ਦਾ ਦਿੰਦੇ ਸੀ। ਤੁਹਾਨੂੰ ਮੈਂ ਸੁਣਾ ਦਾਂ ਵੀਡੀਓ, ਗੱਲ ਕਰ, ਉਹ ਮੈਂ ਵੀਡੀਓ ਨਹੀਂ ਪਾ ਰਿਹਾ ਵੀ ਕੋਈ ਝੋਟੇ ਦੀ ਪੁਰਾਣੀ ਵੀਡੀਓ ਦੇ ਦਿਓ ਨਸ਼ਾ ਕਰਦੇ ਦੀ, ਵੀ ਭੈਣ ਦੋ ਯਾਰੋ ਅਸੀਂ ਕਦੋਂ ਕਹਿੰਦੇ ਅਸੀਂ ਨਸ਼ਾ ਨਹੀਂ ਕਰਿਆ ਸੀ, ਪੁਰਾਣਾ ਵੀਡੀਓ ਮੈਂ ਦੇ ਦਾਂ ਬਣਾ ਕੇ, ਤੁਸੀਂ ਮੈਨੂੰ 25 ਲੱਖ ਦੇ ਦਿਓ, ਸਾਡੀ ਮੁਹਿੰਮ 'ਚ ਕੰਮ ਆ ਜੋ ਅਸੀਂ ਸਾਧਨਾਂ ਬਿਨਾਂ ਮਰਦੇ ਫਿਰਦੇ ਆ, ਮੋਟਰਸਾਈਕਲਾਂ ਬਿਨਾਂ, ਗੱਡੀਆਂ ਬਿਨਾਂ, ਅਸੀਂ ਆਪਦੀ ਮੁਹਿੰਮ ਭਖਾ ਦਾਂਗੇ, ਹੋਰ ਜ਼ੋਰ ਸ਼ੋਰਾਂ ਚਲਾ ਦਾਂਗੇ। ਬਾਈ ਸ਼ੇਅਰ ਕਰ ਦਿਓ ਹਰੇਕ ਬੰਦਾ, ਨਬੀ ਤੂੰ ਵੀ ਸ਼ੇਅਰ ਕਰ ਦੇ ਜਿਹੜੇ ਬੰਦਿਆਂ ਨੂੰ ਇਹ ਗੱਲ ਸੱਚ ਲੱਗਦੀ ਹੈ। ਜਮਾਂ ਬਾਈ ਸਾਫ਼ ਦਿਲੋਂ ਚੱਲੇ ਆ, ਗੁਰੂ ਗੋਬਿੰਦ ਸਿੰਘ ਦੇ ਪੁੱਤ ਬਣ ਕੇ ਚੱਲੇ ਆ। ਜਮਾ ਰੱਬ ਪਹਿਲਾਂ ਵੀ ਨਹੀਂ ਖੈਰ ਕੋਈ ਮਾੜਾ ਕੰਮ ਕਰਿਆ, ਮਾੜਾ ਅੱਗੇ ਵੀ ਨਹੀਂ ਕਰਦੇ। ਸਾਰੇ ਬੰਦੇ ਨੂੰ ਸ਼ੇਅਰ ਕਰ ਦਿਓ। ਜੇ ਕਿਸੇ ਦੇ ਕੋਈ ਸਵਾਲ ਹੈ ਮਨ 'ਚ, ਉਹ ਸਿੱਧਾ ਸਵਾਲ ਕਰ ਸਕਦਾ ਡਾਂਗ ਵਾਂਗੂ। ਹੁਣ ਮੈਨੂੰ ਕਹਿਣਗੇ ਝੋਟੇ ਠੰਡਾ ਹੋ ਗਿਆ, ਝੋਟੇ ਐਂ ਹੋ ਗਿਆ। ਬਾਈ ਠੰਡਾ ਕਾਹਦੇ ਨਾਲ ਹੋ ਗਿਆ? ਲੜੀ ਜਾਂਦਾ, ਜਿੰਨਾ ਮੇਰਾ ਵੱਸ ਪੈਂਦਾ ਲੜਦਾ ਮੈਂ ਕੱਲਾ ਕਿੰਨਾ ਕੱਲਾ। ਤੁਸੀਂ ਵੀ ਲੜਨ ਲੱਗੋ, ਤੁਸੀਂ ਵੀ ਗਲ ਫੜੋ। ਬਾਈ ਮੌੜ ਕਲਾਂ ਬਹੁਤ ਬੁਰਾ ਹਾਲ ਹੈ ਬਾਈ, ਦੀਪ ਸਿੱਧੂ ਸ਼ੇਅਰ ਕਰਦੇ। ਹੁਣ ਕੀ ਕਰਾਂ ਯਾਰ, ਹਰੇਕ ਥਾਂ ਬੁਰਾ ਹਾਲ ਹੈ। ਜਾਨਾ ਮੈਂ, ਫਿਰ ਲੋਕ ਨਹੀਂ ਤੁਰਦੇ ਨਾਲ, ਜਾਂ ਲੋਕ ਤੁਰਦੇ ਨੇ ਫਿਰ ਡਰਾ ਲੈਂਦੀਆਂ ਸਰਕਾਰਾਂ, ਪਰਚੇ ਪਾ ਦਿੰਦੇ ਨੇ। ਮੇਰੇ ਉਹ ਪਰਚਿਆਂ ਤੋਂ ਬਾਅਦ ਹੋਰ ਪਰਚੇ ਪਾਤੇ ਝੂਠੇ ਕਈ, ਹਨਾ, ਪਰਚੇ ਪਾਈ ਜਾਂਦੇ ਨੇ, ਵੇਚਣ ਵਾਲਿਆਂ ਨੂੰ ਨਹੀਂ ਪਾਉਂਦੇ, ਗਰੀਬ ਬੰਦੇ ਤੇ ਪਾ ਦਿੰਦੇ ਨੇ, ਜਿਹੜਾ ਗ੍ਰਾਮ 2 ਗ੍ਰਾਮ ਸਮਾਨ ਆਪਣੇ ਬੱਚੇ ਖਾਂਦੇ ਨੇ ਉਹਨਾਂ ਤੇ ਪਾ ਦਿੰਦੇ। ਵੱਡਾ ਤਾਂ ਰਿਕਵਰੀ ਨਹੀਂ ਕਰਦੇ ਇਹ, ਫੜਦੇ ਹੀ ਨਹੀਂ, ਗਰੀਬਾਂ ਨੂੰ ਫੜਦੇ ਨੇ ਜਿਹੜੇ ਗਰੀਬ ਬੱਚੇ ਨੇ, ਨਾ ਹੀ ਕੋਈ ਬੋਲਦਾ ਹੈ। ਹਾਂ ਬਾਈ ਜੀਪੀਐਸ ਪਿੰਡੋਂ ਬਾਈ ਠੀਕ ਹੈ, ਸ਼ੇਅਰ ਕਰ ਦੇ ਮੇਰਾ ਭਰਾ ਬਣ ਕੇ। ਕਾਕੇ ਤੂੰ ਵੀ ਸ਼ੇਅਰ ਕਰ ਦੀਂ। ਕਾਕੇ ਮੇਰਾ ਨੰਬਰ ਹੈ 78142 76549, ਸੁੱਖੀ ਦਾ ਨੰਬਰ ਹੈ। ਮੇਰਾ ਨੰਬਰ ਪਤੀ ਜੱਸ ਨੂੰ 78886 20211। ਜਦੋਂ ਵੀ ਕੋਈ ਵੀ ਮੈਨੂੰ ਫੋਨ ਕਰ ਲੇ, ਕਾਲ ਕਰ ਲੇ। ਸਰਕਾਰੀ ਦੱਲੇ, ਸਰਕਾਰੀ ਏਜੰਟ ਜਿਹੜੇ ਨੇ ਉਹ ਆਪਣੇ ਵਿਰੋਧੀ ਨੇ, ਜਾਂ ਜਿਹੜੇ ਨਸ਼ਾ ਵੇਚਦੇ ਨੇ ਉਹ ਆਪਣਾ ਵਿਰੋਧ ਕਰਨਗੇ। ਜਦੋਂ ਆਪਾਂ ਜਿਹੜੇ ਕਾਰੋਬਾਰ ਫੇਲ ਕਰਤੇ ਹੁਣ, ਜਿਹਨਾਂ ਨੂੰ ਪੈਸਾ ਜਾਂਦਾ ਸੀ ਜਾਂ ਸਪੋਰਟਰ ਸੀ ਉਹਨਾਂ ਦੇ ਬੰਦ ਹੋ ਗਏ, ਤੇ ਉਹ ਆਪਣਾ ਕਿਵੇਂ ਉਹ ਕਰਨਗੇ, ਆਪਣੀ ਬਦਨਾਮੀ ਵੀ ਕਰਨਗੇ, ਸੌ ਕੁਛ ਕਰਨਗੇ।
ਗੱਲ ਕਰ ਯਾਰ, ਆਪਾਂ ਰੱਬ ਨੂੰ ਜਾਨ ਦੇਣੀ ਆ, ਹੁਣ ਵਾਰੀ ਵਾਰੀ ਸਫਾਈਆਂ ਨਹੀਂ ਦਿੱਤੀਆਂ ਜਾਂਦੀਆਂ। ਜੋ ਕੁਛ ਕਰਾਂਗੇ, ਐਂ ਕਰਾਂਗੇ, ਹਿੱਕ ਠੋਕ ਕੇ ਕਰਾਂਗੇ। ਕਈ ਵਾਰ ਤਾਂ ਮਨ ਹੁੰਦਾ ਯਾਰ ਵੀ ਵੇਚਣੋਂ ਨਹੀਂ ਹਟੇ। 12 ਕੇ 13 ਦੁਕਾਨਾਂ ਮੇਰੇ ਕੋਲ ਲਿਖੀਆਂ ਪਈਆਂ ਨੇ, ਕੱਲੀ ਕੱਲੀ ਦੁਕਾਨ ਦਾ ਨਾਂ ਬੋਲੂੰ। ਆਪਾਂ ਸੀਲ ਕਰਾਈਆਂ ਨੇ, ਬੰਦ ਕਰਾਈਆਂ ਨੇ, ਕਈ ਦੋ ਦੋ ਵਾਰ ਕਰਵਾਤੀਆਂ, ਫੇਰ ਖੁੱਲ੍ਹ ਗਈਆਂ, ਫੇਰ ਵੇਚੀ ਜਾਂਦੇ ਨੇ। ਤੇ ਉਹਨਾਂ ਨੂੰ ਸ਼ਹਿ ਦੇ ਰੱਖੀ ਹੈ ਵੀ ਤੁਸੀਂ ਬੁੜੀਆਂ ਬਿਠਾ ਲਿਓ, ਝੋਟੇ ਨੂੰ ਐਂ ਕਰ ਦਿਓ, ਬੁੜੀਆਂ ਨੂੰ ਬੋਲੂਗਾ, ਫੇਰ ਵੀਡੀਓ ਪਾ ਦਾਂਗੇ। ਜੇ ਕਿਸੇ ਬੁੜੀ ਤੇ ਮਾਰਿਆ ਜਾਂ ਕੁਛ ਕਰਤਾ, ਕਿਤੇ ਗੁੰਡਾਗਰਦੀ ਕਰਤੀ, ਫੇਰ ਕਹਿਣਗੇ ਝੋਟਾ ਗੁੰਡਾ ਹੈ, ਇਹ ਤਾਂ ਬਦਮਾਸ਼ ਹੈ, ਐਂ ਹੈ, ਜਾਂ ਕੋਈ ਧਾਰਮਿਕ ਰੰਗਤ ਦੇ ਦੇਣਗੇ। ਗੱਲ ਕਰ ਬਾਈ ਯਾਰ, ਤੁਸੀਂ ਹੁਣ ਜਾਗੋ, ਤੁਸੀਂ ਇਹਨੂੰ ਸ਼ੇਅਰ ਕਰ ਦਿਓ। ਪਹਿਲਾਂ ਤਾਂ ਦੇਖੋ ਰੀਚ ਕਿੰਨੀ ਘਟਾਈ ਹੋਈ ਹੈ ਆਪਣੀ, ਆਹ ਵੀਡੀਓ ਸਪਰੈਡ ਹੀ ਨਹੀਂ ਹੋ ਰਹੀ। ਇਹ ਓਨਾ ਚਿਰ ਹੀ, ਇੰਨਾ ਕੁ ਵੀ ਓਨਾ ਚਿਰ ਹੀ ਚੱਲੂਗੀ ਇਹ, ਜਿੰਨਾ ਚਿਰ ਲਾਈਵ ਹੈ। ਜਦੋਂ ਲਾਈਵ ਕੱਟ ਤੇ ਇਹ ਵੀ ਨਹੀਂ ਚੱਲਣੀ ਹੈਗੀ। ਨਾ ਮੇਰੇ ਪੇਜ ਨਹੀਂ ਚੱਲਣ ਦਿੰਦੇ ਇਹ, ਜਿੰਨੇ ਆਪਣੇ 18-19 ਬੰਦਿਆਂ ਦੇ ਨੇ। ਤੁਸੀਂ ਵੀ ਪਾਇਆ ਕਰੋ ਬਾਈ, ਨਸ਼ੇ ਖਿਲਾਫ ਬੋਲਿਆ ਕਰੋ, ਹਨਾ ਬਾਈ। ਜੋ ਵੀ ਲਾਈਵ ਦੇਖੀ ਜਾਂਦੇ ਉਹਨੂੰ ਸ਼ੇਅਰ ਕਰ ਦਿਓ ਯਾਰ, ਜੇ ਤੁਸੀਂ ਕਰਤੀ ਅੱਗੇ ਸਪਰੈਡ ਹੋਵੇ ਵੀਡੀਓ, ਅੱਗੇ ਜਾਵੇ, ਅੱਗੇ ਫੈਲੇ। ਗੁਰੂ ਗੋਬਿੰਦ ਸਿੰਘ ਦੇ ਵਾਰਸ ਆਂ ਜਮਾਂ, ਸਿੱਖੀ ਮਨ ਚ ਹੈ, ਹਰੇਕ ਧਰਮ ਦਾ ਸਤਿਕਾਰ ਹੈ, ਹਿੰਦੂ ਵੀਰ ਵੀ ਸਾਰੇ ਨਾਲ ਨੇ, ਮੁਸਲਮਾਨ ਵੀਰਾਂ ਦਾ ਵੀ ਸਤਿਕਾਰ ਹੈ, ਸਭ ਆਪ ਦਾ, ਸਭ ਧਰਮਾਂ ਦਾ ਸਤਿਕਾਰ ਕਰਦੇ ਆ, ਲੜਾਂਗੇ ਯਾਰ। ਹੁਣ ਐ ਸੋਚੋ, ਜਿਹੜਾ ਬੰਦਾ ਆਪਾਂ ਨੂੰ ਗਲਤ ਕਹਿੰਦਾ ਜਾਂ ਮਾੜਾ ਕਹਿੰਦਾ, ਜੇ ਉਹਦਾ ਬੱਚਾ ਨਸ਼ਾ ਲੈ ਕੇ ਮਰੂਗਾ, ਫੇਰ ਉਹਦੇ ਉਹਦਾ ਕੀ ਬਣੂਗਾ? ਉਹਦੇ ਉਹ ਆਪਾਂ ਨੂੰ ਕੀ ਕਹੂਗਾ? ਆਪਾਂ ਨਸ਼ੇ ਖਿਲਾਫ ਲੜਨਾ ਹੈ ਤੇ ਮੈਨੂੰ ਪਤਾ ਹੈ ਜਾਨ ਨਸ਼ੇ ਖਿਲਾਫ ਹੀ ਜਾਣੀ ਹੈ, ਲੜਦੇ ਲੜਦੇ ਹੀ ਜਾਣੀ ਹੈ, ਅੱਜ ਨਹੀਂ ਤਾਂ ਕੱਲ੍ਹ ਵਗ ਜੂਗੀ। ਜੇ
ਦਾ ਵਾਧਾ ਹੋਣ ਲੱਗਾ ਨਾ।
ਹੌਟਸਪੌਟ ਕਰਦੇ ਆ।
ਹਾਂ, ਚੱਲ ਪਿਆ ਬਾਈ, ਰੁਕ ਗਿਆ ਸੀ, ਨੈਟ ਵਗ ਗਿਆ ਸੀ। ਸ਼ੇਅਰ ਕਰ ਦੇ ਗੀਤੀ ਸਿੱਧੂ ਬਾਈ, ਮੋਨੂ ਬਾਜਵਾ, ਕਾਲਾ ਚਹਿਲ, ਕਾਲਾ ਚਹਿਲ ਆਪਣੇ ਭੂਪਾ ਹੋਏ ਨਾ। ਭੂਪੇ ਯਾਰਾ ਸ਼ੇਅਰ ਕਰ, ਤੂੰ ਵੀ ਭਰਾ ਸਾਡਾ, ਕੋਈ ਗੱਲ ਨਹੀਂ ਬਾਈ। ਯਾਰ ਆਪਾਂ ਤਾਂ ਲੜਨਾ, ਦੇਖੋ ਸਾਰੀ ਉਮਰ ਲੜਦੇ ਰਹੇ ਆਂ ਬਾਈ। ਫੋਨ ਨਾ ਕਰੋ ਵਿੱਚ, ਆਹ ਨੰਬਰ ਜਿਹੜਾ ਮੈਂ ਬੋਲਿਆ ਤੇ ਮੈਂ ਲਾਈਵ ਹੋਇਆ ਬੈਠਾ, ਇਸੇ ਨੰਬਰ ਤੇ ਲਾਈਵ ਹੋਇਆ ਜਿਹੜਾ ਮੈਂ ਨੰਬਰ ਬੋਲਿਆ। ਬਾਈ ਸ਼ੇਅਰ ਕਰ ਦਿਓ ਯਾਰ ਸਾਰੇ, ਜੇ ਕਿਸੇ ਨੇ ਦੀਦਾਰ ਦਾਰੇ ਸ਼ੇਅਰ ਕਰ ਦਿਓ, ਤੂੰ ਮਾਸਟਰ ਹੈ, ਡਰ ਨਾ ਹੈ, ਆਪਾਂ ਤਾਂ ਨਸ਼ੇ ਖਿਲਾਫ ਹੀ ਲੜਨਾ। ਮੈਂ ਹੁਣ ਮੇਰੇ ਵੀ ਬਾਈ ਛੋਟੇ ਛੋਟੇ ਜਵਾਕ ਨੇ ਦੋ, ਹਨਾ, ਸਭ ਦੇ ਬੱਚੇ ਨੇ ਘਰੇ, ਆਪਾਂ ਬੱਚੇ ਬਚਾਉਣੇ ਆ ਯਾਰ। ਬੱਚੇ ਕਿਵੇਂ ਬਚਾਵਾਂਗੇ? ਆਪਣੀ ਪੰਜਾਬੀਅਤ, ਪੰਜਾਬੀ ਫੇਰ ਬਚਾਂਗੇ ਜੇ ਆਪਾਂ ਨਸ਼ੇ ਖਿਲਾਫ ਲੜਾਂਗੇ। ਕਾਕਾ ਮੇਰਾ ਯਾਰ, ਕਾਕਾ ਨਿਹੰਗ ਸਿੰਘ ਬਾਬਾ ਮਾਨ ਸਿੰਘ ਨਾਲ ਹੁੰਦਾ, ਬਾਬੇ ਮਾਨ ਨੂੰ ਮੇਰਾ ਵਾਹਿਗੁਰੂ ਜੀ ਕੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬੁਲਾਉਣੀ ਨਿਹੰਗ ਸਾਹਿਬ। ਕਾਕੇ ਸ਼ੇਅਰ ਕਰ ਦੇ ਯਾਰਾ, ਦਿਲਸ਼ਾ ਬਾਈ ਦੇਖੀ ਜਾਂਦਾ ਮੇਰਾ ਯਾਰ, ਬਾਬਾ ਜੀ ਨੂੰ ਫਤਿਹ ਗਜਾਈ। ਗੁਰਦੀਪ ਸਿੰਘ ਤੂੰ ਵੀ ਸ਼ੇਅਰ ਕਰ ਦੇ ਬਾਈ, ਸ਼ੇਅਰ ਕਰ ਦਿਓ ਤਾਂ ਕਿ ਅੱਗੇ ਸਪਰੈਡ ਹੋਵੇ। ਜੇ ਕਿਸੇ ਨੇ ਕੋਈ ਸਵਾਲ ਕਰਨਾ ਹੈ, ਕੋਈ ਵੀ ਸਵਾਲ ਆਪਾਂ ਨੂੰ ਪੁੱਛ ਸਕਦਾ ਹੈ। ਆਪਾਂ ਲਹਿਰ ਪਹਿਲਾਂ ਵੀ ਚਲਾਈ ਜਾਂਦੇ, ਹੁਣ ਥੋੜ੍ਹੀ ਜਿਹੀ ਲਹਿਰ ਰੋਕੀ ਹੋਈ ਸੀ, ਇੱਕ ਤਾਂ ਸਾਧਨ ਦੀ ਕਮੀ ਸੀ। ਹੁਣ ਗੱਡੀ ਮੰਗੀ ਹੈ ਕਿਸੇ ਮੇਰੇ ਵੀਰ ਪਿਆਰੇ ਦੀ, ਤਾਂ ਉੱਤੇ ਭੂਪਣਾ ਭਾਪਣਾ ਚਲਾ ਕੇ ਪਿੰਡਾਂ 'ਚ ਪ੍ਰਚਾਰ ਸ਼ੁਰੂ ਕਰਾਂਗੇ। ਉਹ ਬਾਈ ਨੇ ਆਪਾਂ ਨੂੰ ਕੱਲ੍ਹ ਦਾ ਪਰਸੋਂ ਦਾ ਵਾਅਦਾ ਕਰਿਆ ਵੀ ਪਰਸੋਂ ਨੂੰ ਗੱਡੀ ਆ ਜਾਊਗੀ। ਸੋ ਹਨਾ ਬਾਈ, ਕਿਉਂਕਿ ਆਪਾਂ ਤਾਂ ਯਾਰ ਮੈਨੂੰ ਸਾਰੇ ਤੁਸੀਂ ਜਾਣਦੇ ਹੋ, ਦੇਖੀ ਜਾਂਦੇ ਹੋ, ਮੇਰੇ ਕੋਲ ਤਾਂ ਮੋਟਰਸਾਈਕਲ ਵੀ ਨਹੀਂ ਸੀ। ਚ ਬਾਈ ਫੋਨ ਨਾ ਕਰੋ, ਕੋਈ ਜਗਸੀਰ ਸਿੰਘ ਬੰਦਾ ਫੋਨ ਕਰੀ ਜਾਂਦਾ ਹੈ। ਹੈਂ ਬਾਈ ਯਾਰ, ਚਲੋ, ਹੁਣ ਸਵਾਲ ਤਾਂ ਕੋਈ ਬਾਈ ਕਰਦਾ ਨਹੀਂ। ਚਲੋ, ਸਾਥ ਦਿਆ ਕਰੋ ਯਾਰ, ਤੁਸੀਂ ਆਪਦੇ ਪਿੰਡਾਂ 'ਚ ਕੰਮ ਸ਼ੁਰੂ ਕਰੋ। ਮੈਂ ਕੱਲ੍ਹ ਪਰਸੋਂ ਤੋਂ ਪਿੰਡਾਂ 'ਚ ਆਉਣਾ ਸ਼ੁਰੂ ਕਰੂੰਗਾ। ਦੱਸਦਾ ਨਹੀਂ ਕਿਹੜੇ ਪਿੰਡ 'ਚ ਆਊਂਗਾ, ਰੈਗੂਲਰ ਜਾਊਂਗਾ, ਇੱਕ ਦਿਨ 'ਚ ਪੰਜ ਪਿੰਡ ਕਰੂੰਗਾ। ਪਰਸੋਂ ਚੌਥੇ ਨੂੰ ਮਾੜੀ ਠੰਡ ਲੰਘ ਜਾਣ ਦਿਓ, ਪ੍ਰਚਾਰ ਕਰਾਂਗੇ ਨਸ਼ੇ ਖਿਲਾਫ। ਜਿੱਥੇ ਵਿਕਦਾ ਯਾਰ, ਉੱਥੇ ਹਟਾਵਾਂਗੇ। ਸਾਡੀ ਮਾਨਸਾ ਵਿਕੀ ਜਾਂਦਾ ਯਾਰ, ਕੀ ਕਰਾਂ? ਮੇਰੀਆਂ ਦੁਸ਼ਮਣੀਆਂ ਨੇ, ਮੈਨੂੰ ਦਿਨ ਰਾਤ ਧਮਕੀਆਂ ਦਿੰਦੇ ਨੇ, ਪਰ ਮੈਂ ਡਰਦਾ ਨਹੀਂ, ਝੁਕਦਾ ਨਹੀਂ। ਨਾ ਮੈਂ ਵਿਕਾਂ, ਨਾ ਹੀ ਮੈਂ ਵਿਕਣ ਵਾਲੇ ਥਾਂ ਜੰਮਿਆ, ਹਨਾ। ਬੜੇ ਲੋਕ ਸਾਲੇ ਗੱਲਾਂ ਸੌ ਸੌ ਕਰਦੇ ਨੇ, ਉਹ ਤਾਂ ਸਾਲੇ ਚਮਚੇ ਨੇ ਯਾਰ। ਫਿਰ ਕੌਲੀ ਚੱਟ ਤਾਂ ਦੂਰ ਹੀ ਰਹਿਣ ਸਾਡੀਆਂ ਪੋਸਟਾਂ ਤੋਂ, ਸਾਡੇ ਤੋਂ ਦੂਰ ਰਹਿਣ। ਜੇ ਮੈਨੂੰ ਇੱਕ ਅੱਧਾ ਜਿਹੜਾ ਗਲਤ ਕਮੈਂਟ ਕੋਈ ਕਰਦਾ ਜਾਂ ਤਾਂ ਕੋਈ ਦੱਸ ਦਿਆ ਕਰੋ ਵੀ ਆਹ ਫਲਾਨਾ ਬੰਦਾ, ਇਹਨੂੰ ਚੱਕਾਂਗੇ ਜ਼ਰੂਰ, ਮੱਚਦੀ ਅੱਗ ਤੇ ਧਰਾਂਗੇ ਉੱਤੇ ਤੇ ਇਹਨੂੰ ਪਤਾ ਲੱਗੂ ਵੀ ਕਿਵੇਂ ਕਰੀ ਜਾਂਦੇ ਨੇ। ਤਾਂ ਬਾਈ ਨਸ਼ੇ ਖਿਲਾਫ ਲੜਾਂਗੇ, ਡਟ ਕੇ ਲੜਾਂਗੇ, ਕਿਸੇ ਸਾਲੇ ਕੌਲੀ ਚੱਟ ਦੀ ਪਰਵਾਹ ਨਹੀਂ ਕਰਦੇ, ਕੁਛ ਲੈ ਕੇ ਨਹੀਂ ਜਾਂਦੇ। ਇੱਕ ਯੋਧਿਆਂ ਵਾਲੀ ਮੌਤ ਮਰਾਂਗੇ ਯਾਰ। ਇੱਕੋ ਹੀ ਆਸ ਹੈ ਵੀ ਉਹ ਆਵੇ, ਛੇਤੀ ਆਵੇ, ਤੇ ਆਉਣੀ ਵੀ ਆ, ਪਤਾ ਹੈ ਵਾਹਿਗੁਰੂ ਰੱਬ ਦੀ ਰੀਤ ਨਾਲ। ਦੀਪ ਸਿੰਘ ਦੇ ਦੇਖੋ, ਦੀਪ ਸਿੰਘ ਨੂੰ ਦੇਖ ਦੇਖ ਕੇ ਲੱਗੇ ਸੀ ਬੋਲਣ। ਸੁੱਖੇ ਜਿੰਦ ਦੇ ਬਚਪਨ ਤੋਂ ਆਈਡਲ ਆਂ। ਬਾਬਾ ਮਾਨੋ ਸਿੰਘ ਚਾਹਲ ਨੂੰ ਤੁਸੀਂ ਪੜ੍ਹਿਆ ਹੋਊ, ਪੜ੍ਹ ਕੇ ਦੇਖਿਓ, ਉਹਨੂੰ ਪੜ੍ਹਿਆ। ਸ਼ਹੀਦ ਸਿੰਘਾਂ ਨੂੰ ਸਮਾਂ ਬਚਪਨ ਤੋਂ ਹੀ ਸਰਮਾਇਆ, ਬਚਪਨ ਤੋਂ ਹੀ ਪਾਠ ਕਰਿਆ। ਗੱਲ ਕਰ, ਹਰੇਕ ਧਰਮ ਦਾ ਸਤਿਕਾਰ ਕਰਦੇ ਆ, ਬਚਪਨ ਤੋਂ ਜਮਾਂ ਸਿੱਖੀ ਚ ਗੜੁੱਚ ਹੈ। ਕੋਈ ਕਹਿ ਜਾਂਦਾ ਹੈ 10 ਗੁਰੂਆਂ ਦੇ ਨਾਂ ਛੱਡੋ, 40 ਮੁਕਤਿਆਂ ਦੇ ਵੀ ਨਾਂ ਪਤਾ ਹੈ, ਬਾਣੀ ਯਾਦ ਹੈ, ਲਗਭਗ ਮਾਂ ਪਿਓ ਬੱਚੇ ਸਾਰੇ ਸਿੱਖੀ 'ਚ ਗੜੁੱਚ ਹੈ, ਸਿੱਖੀ 'ਚ ਰਹਾਂਗੇ, ਮਰਾਂਗੇ ਵੀ ਸਿੱਖੀ 'ਚ ਹੀ, ਜਿਉਂਦੇ ਵੀ ਸਿੱਖੀ 'ਚ ਰਹਾਂਗੇ। ਕੋਈ ਨੇਕ ਕਲੰਕ ਲੈ ਕੇ ਨਹੀਂ ਜਾਂਦੇ, ਪਹਿਲਾਂ ਵੀ ਨਹੀਂ ਲੈਤਾ ਕੋਈ ਐਸਾ ਕਲੰਕ। ਕਛਹਿਰੇ ਦੇ ਪੱਕੇ ਆ ਜਮਾਂ, ਸਿੱਖੀ ਦੇ ਪੱਕੇ ਆ ਜਮਾਂ, ਹਨਾ। ਚਲੋ ਨਸ਼ਾ ਪੱਤਾ ਕਰਿਆ, ਇਹ 'ਚ ਕੋਈ ਸ਼ੱਕ ਨਹੀਂ, ਜ਼ਰੂਰ ਕਰਿਆ, ਪਿੱਛੋਂ ਜਾ ਕੇ ਬੁਢਾਪੇ ਚ ਨਾ ਖੇਡੇ ਬਥੇਰਾ ਹੈਗੇ, ਬਥੇਰੇ ਤਕੜੇ ਲੈਵਲ ਤੇ। ਹੁਣ ਜੇ ਨਾ ਕਰਦੇ ਤਾਂ ਪਤਾ ਹੀ ਲੱਗਣਾ ਸੀ। ਚਲੋ ਇਹ ਵੇਵ ਹੀ ਐਸੀ ਚਲਾਈ ਹੈ ਸਰਕਾਰਾਂ ਨੇ ਆਪਾਂ ਨੂੰ ਮਾਰਨ ਵਾਸਤੇ। ਬਾਈ ਸਾਥ ਦਿਆ ਕਰੋ, ਇਕੱਠੇ ਹੋ ਕੇ ਲੜੋ, ਬੰਦੇ ਜੁੜੋ, ਵੱਧ ਤੋਂ ਵੱਧ ਪੇਜਾਂ ਨੂੰ ਫਾਲੋ ਕਰੋ ਯਾਰ ਇਹਨਾਂ ਨੂੰ। ਕਿੰਨਾ ਕੁ ਆਪਾਂ ਦੀਆਂ ਰੀਚਾਂ ਘਟਾ ਲੈਣਗੀਆਂ ਸਰਕਾਰਾਂ, ਕਿੰਨਾ ਕੁ ਆਪਾਂ ਨੂੰ ਆਹ ਹੁਣ ਆਪਾਂ ਨੂੰ ਕੱਢੀਆਂ ਹੋਈਆਂ ਨੋਟੀਫਿਕੇਸ਼ਨ ਆਈ ਆ ਕਿਸੇ ਨੂੰ? ਮੇਰੇ ਕੋਲ ਤਿੰਨ ਫੋਨ ਨੇ, ਤਿੰਨਾਂ ਫੋਨਾਂ ਤੇ ਇਹਦੀ ਵੀ ਨੋਟੀਫਿਕੇਸ਼ਨ ਹੈ, ਮੈਂ ਨੋਟੀਫਿਕੇਸ਼ਨਾਂ ਲਈ ਚੈੱਕ ਕਰਨਾ ਹੈ। ਹਨਾ, ਦੇਖੋ ਆਪਾਂ ਨੂੰ ਪਹਿਲਾਂ ਕਿੰਨੇ ਵਿਊ ਹੁੰਦੇ ਸੀ, ਹੁਣ ਆਪਾਂ ਕਿਹੜਾ ਮੋਨੋਟਾਈਜ਼ ਕਰਾਈ ਵੀ, ਆਪਾਂ ਕਿਹੜਾ ਪੈਸੇ ਕਮਾਉਣੇ ਆ। ਗੱਲ ਕਰ, ਨੱਚਣ ਗਾਉਣ ਵਾਲੇ ਕੰਜਰਾਂ ਨਚਾਰਾਂ ਨੂੰ ਇਹ 10-10 ਲੱਖ ਵਿਊ ਕਰਾ ਦਿੰਦੇ ਨੇ। ਕੋਈ ਸਿੱਖ ਧਰਮ ਖਿਲਾਫ ਬੋਲੇ, ਕੋਈ ਕਿਸੇ ਵੀ ਧਰਮ ਖਿਲਾਫ ਕੋਈ ਬੋਲੇ, ਉਹਨੂੰ ਕਿੰਨੇ ਕਿੰਨੇ ਵਿਊ ਹੁੰਦੇ ਨੇ, ਸਿਕਿਉਰਟੀਆਂ ਦੇ ਦਿੰਦੇ ਨੇ। ਆਪਣੇ ਕੋਲ ਤਾਂ ਜਿਹੜੀ ਸਿਕਿਉਰਟੀ ਕੀ, ਆਪਾਂ ਤਾਂ ਦਿਨ ਰਾਤ ਐਂ ਲੈਂਦਾ, ਆਪਣੀ ਕੋਈ ਰਿਟ ਨਹੀਂ ਪਈ, ਆਪਣੇ ਤੇ ਕੀ ਕੁਛ ਜ਼ੁਲਮ ਹੋਇਆ, ਹਨਾ। ਚਲੋ ਇਹ ਵੀ ਗੱਲਾਂ ਵੱਖਰੀਆਂ ਨੇ। ਸਾਥ ਦਿਆ ਕਰੋ ਬਾਈ, ਹੈਂ, ਖੜੋ, ਲੜੋ। ਕਾਲੂ, ਤੁਹਾਡੇ ਪਿੰਡ 'ਚ ਵੀ ਬਹੁਤ ਬੁਰਾ ਹਾਲ ਹੈ ਯਾਰੋ, ਤਕੜੇ ਹੋ ਕੇ ਲੜੋ। ਤੁਹਾਡੇ ਪਿੰਡ 'ਚ ਵੀ ਵਿਕਣੋਂ ਨਹੀਂ ਹਟ ਰਿਹਾ, ਹੋਰ ਕਈ ਪਿੰਡਾਂ 'ਚ ਵਿਕੀ ਜਾਂਦਾ ਬਾਈ। ਸਾਰੇ ਪਿੰਡਾਂ 'ਚ ਆਪਦਾ ਆਪਦਾ ਆਲਾ ਦੁਆਲਾ ਯਾਰ, ਐਂ ਸੋਚੋ ਵੀ ਕੱਲ੍ਹ ਨੂੰ ਕੋਈ ਆਪਣਾ ਬੱਚਾ ਲੱਗ ਗਿਆ ਜੇ ਜਾਂ ਨਸ਼ੇ ਨਾਲ ਕੋਈ, ਹਨਾ, ਜਦੋਂ ਘਰ ਘਰ ਹੀ ਫੈਸ਼ਨ ਬਣ ਗਿਆ ਨਸ਼ਾ, ਫੈਸ਼ਨ ਬਣ ਗਿਆ ਨਸ਼ਾ, ਨਸ਼ਾ ਫੈਸ਼ਨ ਹੈ, ਟ੍ਰੈਂਡ ਹੈ। ਸਾਡੇ ਮਾਨਸਾ ਕੱਲ੍ਹ ਦੋ ਬੱਚਿਆਂ ਦੀਆਂ ਮੌਤ, ਐਕਸੀਡੈਂਟ ਹੋਇਆ, ਬਹੁਤ ਹੀ ਮਾੜੀ ਦੁਰਘਟਨਾ ਮੰਦਭਾਗੀ ਹੋਈ ਆ। ਉਹ ਕਿਉਂ ਹੋਈ ਹੈ? ਉਹ ਵਿਚਾਰੇ ਬੱਚੇ ਗੱਡੀ ਲੈ ਗਏ, ਉਹ 160 ਵਾਲੀਆਂ ਸਟੀਕਾਂ ਵਿਚਾਰੇ ਪਾਉਂਦੇ ਸੀ, ਗੱਡੀ ਸਮਝੇ ਨਹੀਂ, ਬੱਚੇ ਸੀ। ਹੁਣ ਬੱਚੇ ਸਕੂਲ ਵਾਟਰ ਬੱਸ 'ਚ ਦੇਖਦਾ ਮੈਂ, ਨਿੱਕੀਆਂ ਨਿੱਕੀਆਂ ਕੁੜੀਆਂ, ਨਿੱਕੇ ਨਿੱਕੇ ਮੁੰਡੇ ਸਕੂਲ ਨਹੀਂ ਜਾਂਦੇ ਯਾਰ। ਹੈਂ, ਜੱਸੂ ਸ਼ੇਅਰ ਕਰ ਦੇ ਭਰਾਵਾ, ਗੁਰਪਿਆਰ ਦੰਦੀਵਾਲ ਸ਼ੇਅਰ ਕਰ ਦੇ, ਹਨਾ। ਉਹ ਫਿਰ ਇਸੇ ਕਰਕੇ ਹੀ ਆ ਬਈ ਸਾਰਾ ਕੁਛ। ਫੈਸ਼ਨ ਬਣਾਤਾ ਨਸ਼ਾ, ਆਪਣੇ ਬੱਚਿਆਂ ਨੂੰ ਨਸ਼ਾ ਦਿੱਤਾ ਜਾ ਰਿਹਾ ਛੋਟਾ ਛੋਟਿਆਂ ਨੂੰ। ਮੈਂ ਕੀ ਖੱਟਿਆ ਸੁਣ ਲਓ। ਪਹਿਲਾਂ ਸਕੂਲਾਂ ਵਾਲੇ ਬੱਚਿਆਂ ਨੂੰ ਮਾਨਸਾ 'ਚ ਨਸ਼ਾ ਮਿਲਦਾ ਸੀ, ਬੱਸ ਅੱਡੇ ਤੋਂ ਲਾ ਹਰੇਕ ਦੁਕਾਨ ਤੋਂ। ਹੁਣ ਕੋਈ ਦੁਕਾਨ ਤੇ ਨਸ਼ਾ ਨਹੀਂ ਮਿਲਦਾ, ਚੋਰੀਓਂ ਛਪੋਰੀਓਂ ਲੈ ਲੈਣ। ਇਹ ਮੈਂ ਤੁਹਾਡੇ ਨਾਲ ਵਾਅਦਾ ਕਰਦਾ। ਤੇ ਮੈਂ ਜਿੱਦੇ ਮੈਨੂੰ ਪਤਾ ਲੱਗ ਗਿਆ, ਮੈਂ ਕੋਈ ਫੜ ਲਿਆ, ਮੇਰੇ ਹੱਥ 'ਚ ਨਹੀਂ ਆ ਰਹੇ, ਮੈਂ ਫੀਲਡਿੰਗਾਂ ਲਾ ਰੱਖੀਆਂ। ਉਹਦੇ ਦੇਖਿਓ ਜਿੱਦੇ ਮੇਰੇ ਹੱਥ 'ਚ ਆ ਗਿਆ ਮੇਨ ਬੰਦਾ, ਇੱਕੋ ਹੀ ਸਪਲਾਇਰ ਵੱਡਾ ਹੈ ਮਾਨਸਾ 'ਚ, ਜਿੱਦੇ ਮੇਰੇ ਉਹ ਹੱਥ 'ਚ ਆ ਗਿਆ, ਉਹਦੇ ਮੈਂ ਜਾਣੂ ਜਾਂ ਉਹ ਜਾਣੂ, ਸਿੱਧਮ ਸਿੱਧਾ ਕਿਹਾ ਹੋਇਆ ਹੈਗਾ। ਕੋਈ ਦੇਖੋ, ਬਾਣੀ ਤੋਂ ਬਗੈਰ ਨਸ਼ਾ ਨਹੀਂ ਹੈਗਾ ਇਸ ਟਾਈਮ। ਸੱਚ ਸੱਚ ਬੋਲਿਆ ਜਾਵਾਂ, ਜਿੱਦੇ ਮੇਰੇ ਉਹ ਹੱਥ ਨਹੀਂ ਆ ਰਿਹਾ ਬੰਦਾ, ਜਿੱਦੇ ਉਹਦਾ ਹੱਥ ਆ ਗਿਆ, ਪਰਸੋਂ ਚੌਥੇ ਮੈਂ ਉਹਦੀ ਫੀਲਡਿੰਗ ਲਾਈ ਸੀ, ਬੰਦਾ ਲੈ ਕੇ ਆਉਂਦਾ ਸੀ, ਲੈ ਕੇ ਨਹੀਂ ਆਇਆ। ਜਿੱਦੇ ਉਹ ਮੇਰੇ ਹੱਥ ਆ ਗਿਆ, ਤੁਸੀਂ ਫੇਰ ਦੇਖਿਓ ਮਾਨਸਾ ਦਾ, ਉਹ ਮੁੜ ਕੇ ਸ਼ਾਇਦ ਕੋਈ ਨਸ਼ਾ ਤਾਂ ਫੇਰ ਵੀ ਨਹੀਂ ਬੰਦ ਹੋਣਾ, ਮੈਂ ਅੰਦਰ ਵਗ ਜੂੰ, ਗੱਲ ਕਰ, ਮੁੜ ਕੇ ਨਸ਼ਾ ਨਹੀਂ ਵਿਕਦਾ ਇੱਕ, ਹਨਾ। ਮਾਨਸਾ 'ਚ ਵੇਚਣ ਲੱਗਿਆ ਅਗਲਾ 100 ਵਾਰ ਸੋਚੂ। ਓਏ ਸ਼ਰਮ ਕਰੋ, ਐਡੀਆਂ ਐਡੀਆਂ ਕੋਠੀਆਂ, ਐਡੀਆਂ ਐਡੀਆਂ ਮੰਜ਼ਲਾਂ ਪਾ ਲੀਆਂ ਤੁਸੀਂ, ਤੁਹਾਡੇ ਜਵਾਕ ਪੜ੍ਹ ਗਏ, ਤੁਸੀਂ ਲੋਕਾਂ ਦੇ ਕਿੰਨੇ ਜਵਾਕ ਮਾਰੇ ਨੇ। ਤੁਸੀਂ ਬੋਲਿਆ ਕਰੋ ਵੀ ਸਾਡੀ ਮਾਨਸਾ 'ਚ ਇੰਨਾ ਨਸ਼ਾ ਵਿਕਦਾ ਸੀ, ਤੁਹਾਨੂੰ ਪਤਾ ਹੈ। ਜਿਹੜੇ ਚੁੱਪ ਕਰ ਜਾਂਦੇ ਨਾ ਐਂ ਦੇਖ ਕੇ ਵੀ ਹਾਂ ਨਸ਼ੇ ਦੀ ਗੱਲ ਹੋ ਰਹੀ ਹੈ ਤੇ ਸਾਡੇ ਵਿਕਦਾ ਸੀ ਤੇ ਆਪਾਂ ਲੈਤਾ, ਉੱਥੇ ਕਹਿ ਦਿਆ ਕਰੋ ਸ਼ਰੇਆਮ ਵਿਕਦਾ ਸੀ ਬਾਈ, ਸ਼ਰੇਆਮ ਲੈਂਦੇ ਰਹੇ ਆ, ਉਹ ਸ਼ਰੇਆਮ ਵੇਚਦੇ ਰਹੇ ਨੇ। ਇਹਨਾਂ ਨੇ ਇੱਕ ਜਵਾਨੀ ਤਬਾਹ ਕਰੀ ਹੈ, ਦੋ ਦੋ ਪੀੜ੍ਹੀਆਂ ਤਬਾਹ ਕਰਤੀਆਂ, ਤੀਜੀ ਆਪਣੀ ਜਿਹੜੇ ਬੱਚੇ ਉਹਨਾਂ ਨੂੰ ਤਬਾਹ ਕਰਨਗੇ। ਤੇ ਇਹ ਆਪੇ ਹੀ ਬਚਾਉਣੇ ਆ ਸਿੰਘੋ, ਆਪੇ ਹੀ ਜੰਮਣਾ, ਆਪੇ ਹੀ ਸੂਰਮੇ ਬਣਨਾ। ਤੁਸੀਂ ਵੀ ਸੂਰਮੇ ਹੋ, ਕੋਈ ਵੱਡੀ ਗੱਲ ਨਹੀਂ। ਮੈਂ ਜੇਲ੍ਹ ਕੱਟਿਆ ਆ, ਫੇਰ ਵਗ ਜੂੰ, ਹੋਰ ਪਰਚਿਆਂ 'ਚ ਵਗ ਜੂੰ। ਜੇ ਮੈਨੂੰ ਜੇਲ੍ਹ 'ਚ ਕੁਛ ਦੇਤਾ ਹੋਇਆ ਤਾਂ ਉਹ 2-3 ਮਹੀਨਿਆਂ ਨੂੰ ਪਤਾ ਲੱਗ ਜੂ, ਸਾਹਮਣੇ ਆ ਜੂ। ਜੇ ਨਾ ਦਿੱਤਾ ਹੋਇਆ ਤਾਂ ਗੋਲੀ ਨਾਲ ਮਰ ਜਾਂਗੇ, ਲੜ ਕੇ ਮਰ ਜਾਂਗੇ, ਪੁਲਿਸ ਫੇਰ ਚੱਕ ਕੇ ਅੰਦਰ ਠੋਕੂਗੀ। ਕਿਉਂ ਆਪਾਂ ਕਿਹੜਾ ਵਿਕਣਾ ਜਾਂ ਝੁਕਣਾ, ਹਨਾ?